ਪ੍ਰੈਸ ਮੀਟ ਰੱਖੀ ਹੈ। ਲੋਕ ਸਭਾ ਇਲੈਕਸ਼ਨਸ ਹੁਣ ਤੁਸੀਂ ਸਾਰੇ ਜਾਣਦੇ ਹੋ, ਬਸ ਤਕਰੀਬਨ 2 ਮਹੀਨੇ ਦੂਰ ਨੇ। ਕੈਨਵਸਿੰਗ ਆਲਰੇਡੀ ਸ਼ੁਰੂ ਹੋ ਗਈ ਹੈ। ਬੜੇ ਡੂਜ਼ ਐਂਡ ਡੋਂਟਸ ਹੈਗੇ ਹੈ ਜੋ election ਕਮਿਸ਼ਨ ਨੇ ਬੜਾ ਕਲੀਅਰਲੀ ਡਿਫਾਈਨ ਕਰਤਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਟਾਈਮ ਐਂਡ ਅਗੇਨ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੂੰ ਜਾਣੂ ਕਰਾਤਾ ਹੈ ਕਿ ਜਿਹੜਾ ਵੀ ਖਰਚਾ ਕਰਨਗੇ, it will be booked to some head or the other. ਇਹ ਅਵੇਅਰਨੈਸ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਕਿ ਜੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਖਰਚਾ ਕਿਵੇਂ ਜੁੜ ਗਿਆ। ਈਵਨ ਖਰਚੇ ਚਾਹ ਪਾਣੀ ਦੇ, ਪੋਸਟਰਸ ਦੇ, ਕਿਤੇ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਆਪਣੀ election ਸਿੰਬਲ ਆ ਜੇ ਤਾਂ ਉੱਥੇ ਹੀ ਉਹ ਖਰਚਾ ਬੁੱਕ ਹੋ ਜਾਏ। ਇਹਦੇ ਵਿੱਚ ਜਿੰਨੇ ਵੀ ਆਪਣੇ ਇੱਥੋਂ ਦੇ ਮੀਡੀਆ ਗਰੁੱਪਸ ਹੈਗੇ ਹੈ, ਜਰਨਲਿਸਟ ਹੈਗੇ ਹੈ, ਉਹਨਾਂ ਨੂੰ ਪਤਾ ਹੈ ਕਿ Nawanshahr ਬਹੁਤ ਹੀ ਪੀਸਫੁਲ ਇੱਕ ਡਿਸਟ੍ਰਿਕਟ ਹੈਗਾ, ਸ਼ਹੀਦ ਭਗਤ ਸਿੰਘ ਨਗਰ। ਇੱਥੇ ਕਦੀ ਵੀ ਪੋਲਿੰਗ ਦੇ ਵਿੱਚ ਵਾਇਲੈਂਸ ਨਹੀਂ ਹੋਇਆ। However, that doesn't rule out ਕਿ ਅੱਗੇ ਨਹੀਂ ਹੋਊਗਾ। ਸਾਡੀ ਪੁਲਿਸ ਫੋਰਸ ਫੁੱਲ ਵਿਜੀਲੈਂਟ ਹੈਗੀ ਹੈ। ਜਿੰਨੀਆਂ ਵੀ ਸਾਡੀਆਂ ਟੀਮਸ ਬਣੀਆਂ ਹੋਈਆਂ for various activities like expenditure, ਜਿਹੜੀਆਂ ਸਾਡੀਆਂ ਰੈਪਿਡ ਐਕਸ਼ਨ ਫੋਰਸ ਬਣੀ ਹੋਈ ਹੈ, ਉਹ ਡਿਟੇਲ ਚ SSP ਸਾਹਿਬ ਸਮਝਾਉਣਗੇ। ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦਾ ਜਿਹੜੀਆਂ ਪੁਲਿਸਿੰਗ ਦੇ ਨਾਲ ਰਿਲੇਟਡ ਹੈਗਾ, ਉਹ SSP ਸਾਹਿਬ ਦੱਸਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮੇਨ ਸੇਲੀਐਂਟ ਫੀਚਰਸ ਹੈ, ਉਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਤਿੰਨ ਯੂਨੀਕ ਬੂਥ ਬਣਾ ਰਹੇ ਹਾਂ। ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ, ਐਕਟਰਸ, ਐਕਟ੍ਰੈਸਸ ਤੁਹਾਡੇ Nawanshahr ਦੇ ਹੈਗੇ ਨੇ, ਰਾਹੋਂ ਦੇ ਇਨ ਪਾਰਟਿਕੂਲਰ। ਉੱਥੇ ਅਸੀਂ ਇੱਕ ਪਿਕਚਰ ਆਈ ਸੀ ਜਿਹਦੇ ਵਿੱਚ ਇੱਕ ਕੈਰੈਕਟਰ ਸੀ ਮਗੈਂਬੋ, ਮਗੈਂਬੋ ਦੀ ਥੀਮ ਤੇ ਬਣਾ ਰਹੇ ਹਾਂ ਤੇ ਹੇਠਾਂ ਲਿਖਿਆ ਜਾਊਗਾ, "वोट डालने पर ਮਗੈਂਬੋ खुश हुआ।" ਇਸ ਤੋਂ ਇਹੋ ਜਿਹਾ ਹੀ ਇੱਕ ਯੂਨੀਕ ਬੂਥ ਤੁਹਾਡਾ ਸ਼ਹੀਦ ਆਜ਼ਮ ਦੇ ਜਿਹੜਾ ਮਿਊਜ਼ੀਅਮ ਹੈ, ਉਸ ਏਰੀਏ 'ਚ ਬਣੂਗਾ। ਉਹ ਹੋਊਗਾ ਫਰੀਡਮ ਸਟਰਗਲ ਦੇ ਉੱਤੇ, ਫਿਰ ਵੈਲਰ ਦੇ ਉੱਤੇ, ਕਿਉਂਕਿ ਇੱਥੇ ਚਾਂਦਪੁਰੀ ਸਾਹਿਬ ਮਹਾਵੀਰ ਚੱਕਰਾ ਸੀ, ਤਾਂ ਉਹਨਾਂ ਦੇ ਪਿੰਡ ਦੇ ਆਸ-ਪਾਸ ਅਸੀਂ ਇੱਕ ਵੈਲਰ, ਜਿਹੜਾ ਬਰੇਵਰੀ ਐਂਡ ਵੈਲਰ ਦਾ ਬਣਾਵਾਂਗੇ।
ਇਸ ਤੋਂ ਇਲਾਵਾ ਪਿੰਕ ਬੂਥਸ ਤਾਂ ਹੋਣਗੇ ਹੀ। ਜਿੰਨੇ ਵੀ ਸਾਡੇ ਬੂਥਸ ਹੈਗੇ ਆ, ਉਹਦੀ ਐਟਲੀਸਟ 80% ਮੈਂ ਇਨਸਪੈਕਸ਼ਨ ਕਰ ਲਈ ਹੈ। ਜਿਹੜੀਆਂ ਵੀ ਸੁਵਿਧਾਵਾਂ ਹੈ, ਉਹ ਉੱਥੇ ਆਲਰੇਡੀ ਹੈਗੀਆਂ। ਸਾਡੇ ਸਕੂਲ ਬਹੁਤ ਹੀ ਅੱਛੀ ਕੰਡੀਸ਼ਨ 'ਚ ਹੈਗੇ ਹੈ। ਸਾਰੇ ਬੂਥ ਸਰਕਾਰੀ ਸਕੂਲਾਂ 'ਚ ਹੈ। ਰੈਂਪਸ ਬਣੇ ਹੋਏ ਹੈ, ਟਾਇਲਟਸ ਹੈਗੇ ਆ, ਪੱਖੇ ਹੈਗੇ ਆ, ਡਰਿੰਕਿੰਗ ਵਾਟਰ ਦੇ ਕੂਲਰ ਹੈਗੇ ਹੈ। ਐਂਡ I think ਸਾਡੀ ਜਿਹੜੀ election ਹੈ, ਬਹੁਤ ਸਮੂਥਲੀ ਜਾਊਗੀ। Regarding law and order, I will request SSP Sahib to brief you.
Sensitive booth कितने हैं सर यहाँ पे?
देखो, जौन से सेंसिटिव तो मैं अभी तो किसी को भी नहीं मानता। जौन से हमारे सेंसिटिव बूथ पिछली बारी भी हैं, वो थोड़े बहुत थे और वो बहुत ही छोटे छोटे कारणों के लिए सेंसिटिव बन गए। So there is no problem as sensitivity as such.
यानी प्रशासन पूरी चौकस है, लोकसभा election कराने के लिए तैयारी पूरी तरह से?
पूरी चौकस है हम और कोई ढील नहीं दी जा रही। जौन से हमारे आर्म्स लाइसेंस भी है, हमने 75% तो हमारे मेरे ख्याल जमा हो गए हैं। बाकी जिलों के 50-60% पर घूम रहा है। हमने SSP साहब ने थोड़ी सी सख्ती दिखा के 75% जमा हमारे ऑलरेडी हो चुके हैं। बड़े लोगों ने छूट मांगी हुई है, वो हमने SSP साहब को, पुलिस को रेफ़र कर दिए हैं। अगर किसी को high threat perception है तो और पुलिस सोचती है कि उनके हम रोक सकते हैं जमा होने से, तो हम वो छोड़ देंगे, बट I think बहुत कम हो गए ऐसे।
सर, हर साल देखा जाता है चुनाव में कि लोग वोट कम देते हैं, परसेंटेज कम होती है, तो इस बार प्रशासन का क्या रहेगा कि ज़्यादा वोट डाला जाए यहाँ पे लोग?
देखो, हमारा स्वीप एक्टिविटीज़ बहुत तीव्र गति से अभी भी चल रहा है और पहले भी चल रहा था। उम्मीद है कि 75% से ज़्यादा वोटिंग होगी।
घर से निकालने के लिए कोई खास कि जो लोग घर से निकले, जो घर में ना बैठे हो, वोट डालें, कोई ऐसा प्रावधान?
ये देखिए, जैसे ये यूनिक बूथ है, ये लोगों को थोड़ा सा कि नई चीज़ आई है, पिंक बूथ है, थोड़ा सा हम जितनी भी सुविधाएं हैं ज़्यादा देंगे, सहूलत ज़्यादा देंगे तो कि कोई परेशानी ना आए लोगों को वोट करने के लिए।
नौजवानों के लिए क्या किया जाएगा? जो नौजवान फर्स्ट टाइम वोट देंगे उनके लिए क्या किया जाएगा?
वो हमने एक यंगेस्ट वोटर को भी हम सम्मानित करेंगे और एक nawanshahr में ही ऐसा बूथ लगाएंगे जिस बूथ में सबसे यंग वोटर्स होंगे।
ਸਰ, ਡਿਸਟ੍ਰਿਕਟ ਦੇ ਕਿੰਨੇ ਬੂਥ ਬਣਾਏ ਹੈਗੇ ਤੇ ਕਿੰਨੇ ਪਿੰਡ ਹੈਗੇ?
ਟੋਟਲ ਸਾਡੇ ਕੋਲੇ ਜਿਹੜੇ ਬੂਥ ਹੈਗੇ ਆ, ਉਹ 615 ਨੇ, ਬਟ ਲੋਕੇਸ਼ਨਸ 440 ਨੇ।
ਨਗਰ ਜਿਹੜੀ ਪੁਲਿਸ ਹੈਗੀ ਉਹਨੇ ਕਾਫੀ ਉਪਰਾਲੇ ਕੀਤੇ ਹੈਗੇ। ਜਿੱਦਾਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਸੀਂ ਕਾਫੀ ਜਗ੍ਹਾ ਦੇ ਉੱਤੇ ਕਾਸੋ ਆਪਰੇਸ਼ਨ ਵੀ ਕਰਵਾਇਆ ਹੈਗਾ, ਔੜ, ਗੜੱਪੜ, ਚਾਹੇ ਬਲਾਚੌਰ ਹੈ, ਤੇ ਲਗਾਤਾਰ ਜਿਹੜੇ ਸਾਡੇ ਹੈਗੇ ਆ ਉਹ ਫਲੈਗ ਮਾਰਚ ਵੀ ਚੱਲਦੇ ਪਏ ਆ। ਸਾਡੇ ਕੋਲ BSF ਦੀ ਫੋਰਸ ਆਈ ਹੋਈ ਹੈ। ਅਸੀਂ ਉਹਨਾਂ ਦੀ FST SST ਦੇ ਵਿੱਚ ਵੀ ਡਿਊਟੀ ਲਾਈ ਹੈ, ਉਹਨਾਂ ਨੂੰ ਨਾਕਿਆਂ ਦੇ ਉੱਤੇ ਵੀ ਯੂਟਿਲਾਈਜ਼ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਿਜ਼ੀਬਿਲਟੀ ਵਧਾਈ ਜਾਵੇ ਤੇ ਜਿਹੜਾ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਲਿਆਇਆ ਜਾ ਸਕੇ ਕਿ ਉਹ ਜਿਹੜਾ ਸਾਡਾ ਪੂਰਾ ਕੰਟਰੋਲ ਹੈਗਾ ਤੇ ਪੂਰਾ ਪੀਸਫੁਲ, ਕੋਈ ਲੌਲੈਸਨੈਸ ਨਹੀਂ ਹੈਗੀ। ਇਹੀ ਅਸੀਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ। ਜੋ ਸਾਡੀ ਕੋਡ ਲੱਗਣ ਤੋਂ ਬਾਅਦ ਹੁਣ ਤੱਕ ਦੀ ਕਾਰਜਕਾਰੀ ਰਹੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਬਰੀਫ ਕਰਾਂਗਾ। ਅਸੀਂ NDPS act ਦੇ ਅੰਦਰ ਹੁਣ ਤੱਕ 23 ਕੇਸ ਰਜਿਸਟਰ ਕੀਤੇ ਆ ਤੇ 28 ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਇਹਦੇ ਵਿੱਚ ਸਾਨੂੰ 183 ਗ੍ਰਾਮ ਦੇ ਨੇੜੇ ਹੈਰੋਇਨ ਬਰਾਮਦ ਹੋਈ ਹੈ ਤੇ 3 kg poppy husk ਤੇ 1100 ਦੇ ਨੇੜੇ ਜਿਹੜੀਆਂ ਟੈਬਲੇਟਸ ਅਸੀਂ ਉਹ ਫੜੀਆਂ ਹੈਗੀਆਂ। ਐਕਸਾਈਜ਼ ਐਕਟ ਦੇ ਵਿੱਚ ਅਸੀਂ ਹੁਣ ਤੱਕ 18 ਕੇਸ ਰਜਿਸਟਰ ਕੀਤੇ ਹੈ ਤੇ 17 ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ ਨੇ। ਪ੍ਰੀਵੈਂਟਿਵ ਐਕਸ਼ਨ 107/50 ਦੇ ਵਿੱਚ ਅਸੀਂ 29 ਕੇਸ ਰਜਿਸਟਰ ਕੀਤੇ ਹੈ, 98 ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਤੇ ਜਿਹੜੀ 109 ਤੇ 110 ਦੀ ਕਾਰਵਾਈ ਹੈ, ਉਹਦੇ 'ਚ 23 ਕੇਸ ਹੁਣ ਤੱਕ ਰਜਿਸਟਰ ਹੋਏ ਹੈ ਤੇ ਜਿਹੜੇ ਉਹਦੇ ਵਿੱਚ 24 ਬੰਦਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ। ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਟੋਟਲ ਵੈਪਨ ਹੈਗੇ ਆ 2921 ਹੈਗੇ ਆ ਤੇ ਹੁਣ ਤੱਕ ਅਸੀਂ 75% ਜਿਹੜੇ ਆ ਵੈਪਨ ਡਿਪੋਜ਼ਿਟ ਕਰਵਾ ਲਏ ਹੈਗੇ। ਇਸ ਤੋਂ ਇਲਾਵਾ ਅਸੀਂ ਹੁਣ ਤੱਕ 8 ਪੀਓ ਜਿਹੜੇ ਹੈਗੇ ਉਹ ਅਰੈਸਟ ਕੀਤੇ ਆ ਤੇ ਜਿੱਦਾਂ ਕਿ ਸਾਡੇ 9 FST ਤੇ 9 ਹੀ SST ਟੀਮਾਂ ਜਿਹੜੀਆਂ ਹੈਗੀਆਂ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਐਕਟਿਵ ਹੈਗੀਆਂ। ਤੇ ਅਸੀਂ ਲੋਕਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਜਿਹੜੀ ਪੁਲਿਸ ਹੈਗੀ ਹੈ ਉਹ 24 ਘੰਟੇ ਹਾਜ਼ਰ ਹੈਗੀ ਹੈ ਤੇ ਅਸੀਂ ਬਿਲਕੁਲ ਹੀ ਜਿਹੜੇ ਹੈ free, fair and free election ਕਰਵਾਵਾਂਗੇ।
ਜਿਹੜੇ 25% ਰਹਿ ਗਿਆ ਅਸਲਾ, ਉਹ ਕਦੋਂ ਤੱਕ ਹੋ ਜਾਊਗਾ ਸਰ?
ਉਹਨੂੰ ਵੀ ਅਸੀਂ ਜਿਹੜਾ ਇੱਕ ਸਾਡੀ DC ਸਾਹਿਬ ਵੱਲੋਂ ਵੀ ਜਿਹੜੀ ਐਗਜ਼ੈਂਪਸ਼ਨ ਵਾਲੀ ਕਮੇਟੀ ਬਣ ਗਈ ਹੈ, ਉਹ ਜਿਹੜੇ ਥੋੜ੍ਹੇ ਐਗਜ਼ੈਂਪਟ ਕਰਾ ਕੇ ਉਹਨੂੰ ਅਸੀਂ ਵਿਦਇਨ ਏ ਵੀਕ ਹੈ ਬਾਕੀ ਜਿਹੜਾ ਅਸਲਾ ਉਹ ਵੀ ਜਮ੍ਹਾਂ ਕਰਵਾ ਦਾਂਗੇ।
ਜਿਹੜਾ ਨਹੀਂ ਕਰਾਉਂਦਾ ਸਰ, ਉੱਤੇ ਕੀ ਕਰਦੇ ਕਾਰਵਾਈ?
ਹਾਂਜੀ,
ਜਿਹੜਾ ਨਹੀਂ ਕਰਾਉਂਦਾ, ਉੱਤੇ ਕੀ ਕਾਰਵਾਈ ਕਰੋਗੇ?
ਬਿਲਕੁਲ ਜੀ, ਬਿਲਕੁਲ। ਜਿਹੜਾ ਉਹ 'ਤੇ ਜਿਹੜਾ ਵੀ ਅਸੀਂ ਜਦੋਂ ਸਾਡੀ ਇਹ ਪੂਰੀ ਪ੍ਰਕਿਰਿਆ ਪੂਰੀ ਹੋ ਜਾਏਗੀ, ਉਸ ਤੋਂ ਬਾਅਦ ਜਿਹੜੇ ਐਗਜ਼ੈਂਪਸ਼ਨ ਤੋਂ ਇਲਾਵਾ ਜਿਹੜੇ ਬਚਦੇ ਹੈ, ਜੇ ਉਹ ਨਹੀਂ ਜਮ੍ਹਾਂ ਕਰਵਾਉਂਦੇ ਹੈਗੇ ਤਾਂ ਉਹਨਾਂ ਦੇ ਬਿਲਕੁਲ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਬਲਾਚੌਰ ਸਿਟੀ ਦੇ ਅੰਕੜੇ ਦੀ ਗੱਲ ਕਰ ਲਈਏ ਜੀ, ਅਸਲਾ ਸਭ ਤੋਂ ਘੱਟ ਉੱਥੇ ਜਮ੍ਹਾਂ ਹੋਇਆ ਹੈਗਾ ਜੀ ਤੇ DC ਸਾਹਿਬ ਨੇ 31 ਮਾਰਚ ਤੱਕ ਦਿੱਤਾ ਸੀ, ਡੈਡਲਾਈਨ ਦਿੱਤੀ ਸੀਗੀ ਸਰ, ਉਹਨਾਂ ਨੂੰ ਹੁਣ ਐਕਸਟੈਂਡ ਦਿੱਤਾ ਗਿਆ ਜੀ ਜਮ੍ਹਾਂ ਕਰਵਾਉਣ ਲਈ?
ਅਸੀਂ ਬਿਲਕੁਲ ਬਿਲਕੁਲ ਜੀ, ਉਹਨੂੰ ਥੋੜ੍ਹਾ ਐਕਸਟੈਂਡ ਕੀਤਾ ਗਿਆ। ਜਿਹੜਾ ਮੇਰੇ ਕੋਲ ਸਾਡਾ ਸਾਰਾ ਅੰਕੜਾ ਹੈਗਾ ਜੀ, ਬਲਾਚੌਰ ਤੇ ਬੰਗਾ ਦੇ ਵਿੱਚ ਜ਼ਿਆਦਾ ਅਸਲੇ ਡਿਪੋਜ਼ਿਟ ਹੋਏ ਆ, ਥੋੜ੍ਹੇ ਨਵਾਂਸ਼ਹਿਰ ਦੇ ਵਿੱਚ ਘੱਟ ਹੋਏ ਕਿਉਂਕਿ ਇੱਥੇ ਲੋਕਾਂ ਕੋਲ ਅਸਲਾ ਵੀ ਜ਼ਿਆਦਾ ਹੈਗਾ, ਬਟ ਅਸੀਂ ਉਹ ਵੀ ਜਲਦੀ ਤੋਂ ਜਲਦੀ ਕਰਵਾ ਲਵਾਂਗੇ।
ਰਾਈਟ।
और भी बटालियन ਆਉਣਗੇ ਸਰ ਫੋਰਸ?
ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਹੁਣ BSF ਦੀ ਕੁਝ ਟੁਕੜੀ ਆਈ ਹੈਗੀ ਹੈ, ਇਸ ਤੋਂ ਇਲਾਵਾ ਹੋਰ ਵੀ ਫੋਰਸ ਆਏਗੀ। ਜਦ ਤੱਕ ਸਾਡੇ election ਨੇੜੇ ਆ ਜਾਣਗੇ ਤਾਂ ਹੋਰ ਵੀ ਫੋਰਸ ਇੱਥੇ ਆ ਜਾਏਗੀ।
ਜਿਹੜੇ ਪੂਰਾ ਪੁਖਤਾ ਪ੍ਰਬੰਧ ਕੀਤਾ ਜਾਏਗਾ ਸਾਰੇ ਤਰ੍ਹਾਂ।
ਬਿਲਕੁਲ ਜੀ, ਬਿਲਕੁਲ। ਜਿਹੜੇ ਸਾਡੇ ਨਾਕੇ ਆ ਅਸੀਂ ਉਹਨਾਂ ਨੂੰ ਵੀ ਵਧਾ ਦਾਂਗੇ, ਜਿਹੜੀ ਪੈਟਰੋਲਿੰਗ ਹੈ ਉਹ ਵੀ ਇਲਾਕੇ ਦੇ ਵਿੱਚ ਵਧੇਗੀ।
ਨਾਕੇ ਦਾ ਟਾਈਮ ਕੀ ਬਾਰਡਰ ਤੇ ਸਰ ਖਾਸ ਕਰਕੇ?
ਜਿਹੜੇ ਸਾਡੇ ਹਾਈਟੈਕ ਨਾਕੇ ਹੈਗੇ ਜੀ, 4 ਬਾਰਡਰ ਤੇ ਲੱਗੇ ਦੂਜੇ ਜ਼ਿਲ੍ਹਿਆਂ ਨਾਲ, ਕਿਉਂਕਿ ਦੂਜੀ ਕਿਸੇ ਸਟੇਟ ਨਾਲ ਸਾਡੀ ਬਾਰਡਰ ਲੱਗਦੀ ਨਹੀਂ ਹੈਗੀ। ਜਿਹੜੀ ਦੂਜੇ ਜ਼ਿਲ੍ਹਿਆਂ ਨਾਲ ਹੈ ਉਹ 24 ਘੰਟੇ ਐਕਟਿਵ ਹੈਗੇ ਆ।
ਠੀਕ।